ਲੈ ਵੀ ਮਿੱਤਰੋ, ਜਿਹੜਾ ਵੀਰ ਭਾਲਦਾ 6055 ਤਾਂ ਉਹ ਵੀਰ ਦੀ ਖੋਜ ਅੱਜ ਹੋਣ ਵਾਲੀ ਆ ਖਤਮ। ਤਿੰਨ ਦਿਖਾਵਾਂਗੇ, 17 ਮਾਡਲ, 19 ਮਾਡਲ, ਇੱਕ 20 ਮਾਡਲ। ਤੇ ਨਾਲ ਆਪਣੇ ਬਾਈ ਬਿੱਟੂ। ਬਿੱਟੂ, ਆ ਕਿੰਨਾ ਮਾਡਲ ਆ ਬਾਈ?
2019 ਮਾਡਲ ਆ ਬਾਈ।
ਠੀਕ ਹੈ।
ਇਹ ਚਾਰ ਸਪੀਡਾਂ ਵਾਲਾ ਟੌਪ ਮਾਡਲ ਆ ਇਹ T20।
ਠੀਕ ਹੈ। ਚਾਰ ਸਪੀਡਾਂ ਵਾਲਾ T20 ਆ। ਸ਼ੁਰੂ ਦੇ ਵਿੱਚ ਦੱਸ ਦਿੰਨਾ, ਤਿੰਨੇ ਦੇ ਤਿੰਨੇ ਟਰੈਕਟਰ ਰੰਗ ਪੇਂਟ ਦੀ ਫੁੱਲ ਗਾਰੰਟੀ ਹੋਊ, ਇੰਜਨ ਗੇਅਰ ਦੀ ਗਾਰੰਟੀ ਹੋਊ।
ਹਾਂ ਹਾਂ ਹਾਂ।
ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਾਕੀ ਤੁਹਾਨੂੰ ਦਿਸੀ ਜਾਂਦਾ ਟਰੈਕਟਰ, ਆ ਕੇ ਤਸੱਲੀ ਤੁਸੀਂ ਕਰਨੀ ਆ। ਜਿੰਨੀ ਟਰੈਕਟਰਾਂ ਦੇ ਉੱਤੇ ਅਸੈਸਰੀ ਤੁਹਾਨੂੰ ਲੱਗੀ ਦਿਸੀ ਨਾ, ਸਾਰੀ ਦੀ ਸਾਰੀ ਨਾਲ ਮਿਲੂ।
ਹੂੰ ਅੱਜ ਜਿਹੜਾ ਰੇਟ ਦੇ ਦਾਂ ਤੂੰ ਸੋਚ ਵੀ ਨਹੀਂ ਸਕਦਾ, ਧਮਾਕਾ ਉਠਾਉਣਾ ਅੱਜ।
ਤੇ ਇਹ ਕਿੰਨੇ ਦਾ ਦੇਣਾ ਜੀ? ਧਮਾਕਾ ਹੀ ਆ। 17 ਮਾਡਲ ਆ, ਕਿੰਨੇ ਦਾ?
19, 19।
19 ਮਾਡਲ ਆ, ਕਿੰਨੇ ਦਾ?
19 ਮਾਡਲ 5,35,000 ਦਾ, ਕੋਈ ਦੇ ਦੇ ਤਾਂ ਦੇਣਦਾਰੀ ਹੈ।
5,35,000 ਦਾ ਇਹ ਲੈ ਜਾਓ। ਤੇ ਆ 17 ਮਾਡਲ ਆ ਜੀ, 17 ਮਾਡਲ ਆ।
ਇਹ 17 ਮਾਡਲ ਹੈ,
ਇਧਰਲੇ ਪਾਸੇ ਘੋੜਾ ਬੰਪਰ ਟਰੈਕਟਰ ਦੇ ਉੱਤੇ ਲੱਗਿਆ ਵਾ। T20 ਇਹ ਆ ਨਾ ਜੀ, T20 ਇਹ ਆ।
T20 ਇਹ ਹੈ ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਤੇ ਇਹਦੇ ਵੀ ਮਾਰਦੇ ਕੈਮਰਾ, ਫੁੱਲ ਗਾਰੰਟੀ ਆ।
ਮੈਂ ਕਹਿਣਾ ਫੁੱਲ ਗਾਰੰਟੀ ਹੈ ਜੀ।
ਰੰਗ ਪੇਂਟ ਜਿਵੇਂ ਕਹਦੀਏ ਮਿੱਤਰੋ, ਹਜੇ ਕੱਪੜਾ ਵੱਜਿਆ ਨਹੀਂ, ਸੂਰਜ ਨਾਲ ਹੀ ਜਿਵੇਂ ਕਹਦੀਏ ਵੱਜ ਕੇ ਵਿੱਚ ਮੁੜੀ ਜਾਂਦਾ ਸੂਰਜ ਜੀ। ਤੇ ਇਹ ਕਿੰਨੇ ਦਾ ਦੇਣਾ ਜੀ?
ਹਾਂ, ਇਹ ਸਿਰਫ ਆਪਾਂ ਦੇ ਦਾਂਗੇ 4,05,000 ਦਾ।
4,05,000 ਦਾ, ਪੂਰੇ 4 ਦਾ ਲੈ ਜਿਓ ਯਾਰ।
ਠੀਕ।
ਇੱਕ ਹਜੇ ਹੋਰ ਖੜਾ, ਤੁਸੀਂ ਕਹਿੰਦੇ ਹੋ ਕਿ ਪਤਾ ਨਹੀਂ ਕਿੱਧਰੋਂ ਕੱਢੀ ਆਉਂਦੇ ਆ।
ਹਾਂ
ਜਿਹੜੇ ਆਹ ਟਰੈਕਟਰ ਤੁਹਾਨੂੰ ਕੋਲ 60 ਦਿਸੀ ਜਾਂਦੇ ਆ, ਇਹਦੀ ਫੁੱਲ ਵੀਡੀਓ ਪੇਜ ਦੇ ਉੱਤੇ ਪਈ ਆ, ਜਾ ਕੇ ਚੈੱਕ ਤੁਸੀਂ ਕਰਨੀ ਆ। ਤੇ 6055 ਇਧਰਲੇ ਪਾਸੇ ਖੜਾ ਜੀ 20 ਮਾਡਲ ਦੇ ਵਿੱਚ, 20 ਮਾਡਲ 60 55 ਦਿਖਾਉਣਾ ਜੀ।
ਹਾਂ ਜੀ,
ਫਾਰਮ ਟਰੈਕ ਆ, 4 ਸਿਲੰਡਰ।
ਨਾਲ ਦੇ ਟਾਇਰ ਨੇ ਚਾਰੀ।
ਇਹ ਚੱਲਿਆ ਵੀ ਘੱਟ ਆ ਜੀ ਹਨਾ, 957 ਘੰਟੇ ਚੱਲਿਆ।
ਇਹ 957 ਘੰਟੇ।
ਤੇ ਇਧਰਲੇ ਪਾਸੇ ਚਾਬੀ ਹਲੇ ਤੱਕ ਲੱਗੀ ਨਹੀਂ, ਜੋ ਘੰਟੀ ਕਹਤੇ ਯਾਰ, ਇੱਥੋਂ ਹੀ ਸਮਝ ਲਓ।
ਹੂੰ
ਟਾਇਰ ਟੂਰ ਸਾਰਾ ਕੁਝ ਨਾਲ ਦਾ, ਅਸੈਸਰੀ ਸਾਰੀ ਨਾਲ ਮਿਲੂ। ਤੇ ਸੀਟ ਕਵਰ ਵੀ ਬਾਈ ਨੇ ਕਿਸੇ ਨੇ ਰੀਜਨਲ ਦੂਜਾ ਲਾਇਆ ਵਾ ਯਾਰ, ਪੋਲਾ ਜਿਹਾ ਜਿਵੇਂ ਕਹਦੀ ਦਿੱਕਤ ਨਾ ਆਵੇ।
ਹੂੰ ਹਾਂ ਹਾਂ ਹਾਂ।
ਤੇ ਇਹ ਕਿੰਨੇ ਦਾ ਦੇਣਾ ਜੀ?
2020 ਮਾਡਲ ਹੈ ਇਹ, ਸਿਰਫ 5,90,000 ਦਾ।
ਹਾਂਜੀ, 5,90,000 ਦਾ ਇਹ ਲੈ ਜਾਓ, ਪੁਰਾਣਾ ਵਿੱਚ ਕੱਟਿਆ ਜਾਊ। ਤੇ ਇਹਦੇ ਬਾਰੇ ਵੀ ਹੁਣ ਦੱਸ ਹੀ ਦੇ।
60 ਫਾਰਮ 60 T20 ਝੋਟੇ ਗੇਅਰ ਵਾਲਾ।
ਚਾਰ ਸਪੀਡਾਂ ਵਾਲੇ ਚਾਰ ਟਰੈਕਟਰ ਦਿਖਾ ਦੇ ਤੁਹਾਨੂੰ।
ਹਾਂ,
ਇਹ ਕਿੰਨਾ ਮਾਡਲ ਦੱਸਿਆ ਜੀ?
ਇਹ 2018 ਮਾਡਲ ਜੀ,
18 ਮਾਡਲ ਆ। ਟਾਇਰ ਇਹਦੇ ਵੀ ਨਾਲ ਦੇ ਨੇ, ਟਾਇਰ ਨਾਲ ਦੇ ਨੇ, ਘੋੜੇ ਬੰਪਰ ਤੁਹਾਨੂੰ ਲੱਗੀ ਮਿਲਣਗੇ ਨਾਲ।
ਨਾਲ ਦੇ ਜੀ। ਹਾਂ, ਸਿਰਫ 4,60,000 ਦਾ।
ਤੇ ਇਹ ਕਿੰਨੇ ਦਾ ਦੇਣਾ ਜੀ? 4,60,000 ਦਾ ਇਹ ਟਰੈਕਟਰ ਲੈ ਜਾਓ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆਪਾਂ ਚੱਕ ਕੇ ਲਾਤਾ, ਡਾਇਲ ਤੁਸੀਂ ਕਰਨਾ। ਦੋ ਸੇਵਾ ਦਾ ਮੌਕਾ ਬਾਈ ਬਿੱਟੂ ਨੂੰ। ਪਿੰਡ ਹੈਗਾ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ ਜੀ।